ਕੰਮ ਤੇ ਜਾ ਰਿਹਾ ਸੀਗਾ ਤੇ ਐਕਸੀਡੈਂਟ ਦੇ ਵਿੱਚ ਲੱਤ ਕੱਟੀ ਗਈ ਮੇਰੀ। ਟਰਾਲੀ ਲੰਘ ਗਈ ਸੀ ਉੱਪਰ ਜੀ, ਉਹਦੇ ਨਾਲ ਲੱਤ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਉਹ ਇਸ ਕਰਕੇ ਲੱਤ ਕੱਟਣੀ ਪਈ। ਇਹਨੂੰ ਤੀਜਾ ਸਾਲ ਲੱਗ ਗਿਆ ਵੀਰ ਜੀ। ਕੋਈ ਇਨਕਮ ਨਹੀਂ ਹੈਗੀ ਜੀ। ਇੱਕ 1500 ਰੁਪਏ ਪੈਨਸ਼ਨ ਜ਼ਰੂਰ ਆਉਂਦੀ ਹੈ, ਪਰ ਬਹੁਤ ਮੁਸ਼ਕਲ ਨਾਲ ਚਲਾ ਰਿਹਾ ਜੀ। ਮੁੰਡੇ ਦੇ ਲੱਗੀ ਹੋਈ ਦੇਖੀ ਆ, ਉਹ ਕਹਿੰਦੇ ਬਹੁਤ ਵਧੀਆ ਵੀ ਵਧੀਆ ਕੰਮ ਕਰ ਰਹੇਗਾ। ਵੀਰ ਨੇ ਨੰਬਰ ਦਿੱਤਾ ਸੀ ਕਿਸੇ ਨੇ ਜੀ, ਉਹ ਵੀਰ ਦੇ ਨੰਬਰ ਉਹ ਤੋਂ ਲੈ ਕੇ ਫਿਰ ਅੱਗੇ ਸੰਪਰਕ ਕਰਿਆ ਜੀ। ਫਿਰ ਅੱਗੇ ਤੋਂ ਅੱਗੇ ਫੋਨ 'ਤੇ ਗੱਲ ਹੁੰਦੀ ਰਹੀ। ਹੁਣ ਬਾਹਰ ਅੰਦਰ ਵੀ ਜਾ ਸਕਦਾ ਜੀ, ਕੋਈ ਨਾ ਕੋਈ ਕੰਮ ਕਰਨ ਵੀ ਕਰੂੰਗਾ ਜੀ। ਜਦੋਂ ਵਧੀਆ ਚੱਲਣ ਲੱਗ ਗਿਆ ਕੰਮ ਵੀ ਦੇਖੂੰਗਾ ਜੀ ਕੋਈ। ਦਵਾਈ ਪਹਿਲਾਂ ਕੋਈ ਆਸ ਨਹੀਂ ਸੀ, ਪਹਿਲਾਂ ਤਾਂ ਆਸ ਛੱਡਤੀ ਸੀਗੀ। ਉਹ ਦੂਜੀ ਲਵਾਈ ਸੀਗੀ ਫ੍ਰੀ ਵਾਲੀ, ਉਹਦੇ ਨਾਲ ਤੁਰਿਆ ਨਹੀਂ ਗਿਆ। ਉਹ ਵੀ ਅੰਦਰ ਪਈ ਆ, ਉਹਨਾਂ ਤੁਰਿਆ ਨਹੀਂ ਗਿਆ। ਹੱਡੀ ਘੱਟ ਹੋਣ ਕਰਕੇ ਉਹਨਾਂ ਬਹੁਤ ਜ਼ਿਆਦਾ ਵੇਟ ਸੀਗਾ ਉਹਦਾ। ਹਾਂ ਜੀ, ਮੈਂ ਬਹੁਤ khalsa aid ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਲੱਤ ਲਵਾਈ ਆ। ਬਹੁਤ ਬਹੁਤ ਧੰਨਵਾਦ ਕਰਦਾ ਖਾਲਸਾ ਸਾਰੀ ਟੀਮ ਦਾ ਜੀ।